ਅੱਸੀ ਮਾਡਲ ਹੈ, ਸਾਰਾ ਮੋਡੀਫਾਈ ਹੋਇਆ ਹੋਇਆ ਤੇ ਟਾਇਰਾਂ ਦੀ ਕੰਡੀਸ਼ਨ ਵੀ ਹੈਗੀ ਆ, ਮਤਲਬ ਸੱਤਰ ਅੱਸੀ ਪੈਸੇ ਨਾ।
ਹੋਇਆ ਵਾ, ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹਦੇ ਸਤਾਨਵੇਂ ਮਾਡਲ ਆ, ਇਹ ਵੀ ਸਾਰਾ ਮੋਡੀਫਾਈ ਹੋਇਆ।
ਨਵੇਂ ਮਾਡਲ ਆ। ਹਾਂਜੀ। ਮੋਡੀਫਾਈ ਹੋਇਆ ਵਾ ਜੀ।
ਮੈਂ ਕਹਿੰਦੇ ਹੁੰਦੇ ਨੇ ਵੀ ਮੈਸੀ ਲਿਆਉਣਾ ਤਾਂ ਵੀ ਮੋਡੀਫਾਈ ਕਰਾਵਾਂਗੇ, ਇੱਥੇ ਪਹਿਲੇ ਹੀ ਤਿਆਰ ਹੋਇਆ ਹੋਇਆ ਖੜਾ ਹੈਗਾ, ਟੂ ਕੇ ਦਾ ਪੇਂਟ ਹੋਇਆ ਹੋਇਆ।
ਹਾਂਜੀ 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 ਹਾਂਜੀ। ਟੂ ਕੇ ਦਾ ਪੇਂਟ, ਹਾਂਜੀ।
ਤੇ ਪੱਟੀ ਪਹਿਲਾਂ ਤਾਂ ਇੱਥੋਂ ਚੈੱਕ ਕਰਾ ਮੱਥਾ। ਇਹ ਬਈ ਸਾਰਾ ਓਰੀਜਨਲ, ਸਾਰਾ ਆਲ ਓਰੀਜਨਲ ਹੈ, ਨਵੇਂ ਨੇ, ਅੱਗੇ ਅਗਲੇ ਤੋਂ ਵੱਧ ਨੇ।
ਸਾਰਾ ਆਲ ਓਰੀਜਨਲ ਜੀ। ਹਾਂਜੀ, ਅਗਲੇ ਅੱਧੇ ਅਗਲੇ ਅੱਧੇ ਨਾਲੋਂ ਵੱਧ ਨੇ ਜੀ।
ਆਹ ਰਿੰਬਰ ਰੁੰਬਾ ਦਾ ਚੈੱਕ ਕਰਾ ਦੇ ਪੱਟੀ।
ਹਾਂਜੀ ਹਾਂਜੀ। ਹੂੰ।
ਤੇ ਪਿੱਛੇ ਹੁੱਕ ਆ ਜਿਹੜੀ ਜਮਾ ਨਵੀਂ ਲੱਗੀ ਪਈ ਆ ਫਾਰਮ ਵਾਲੀ ਜਿਹੜੀ ਹਨਾ, ਜਮਾ ਹੁੱਕ ਨਵੀਂ ਲੱਗੀ ਹੋਈ ਆ।
ਹਾਂਜੀ ਹਾਂਜੀ ਹਾਂਜੀ। ਬਿਲਕੁਲ।
ਪਿੱਛੋਂ ਹੁੱਕ ਦਿਖਾਈ, ਹੁੱਕ ਜਮਾ ਨਵੀਂ ਲੱਗੀ ਹੋਈ ਆ।
ਹਾਂਜੀ ਹਾਂਜੀ।
ਲਓ ਵੀ ਜਮਾ ਹੁੱਕ ਜਮਾ ਲੱਗੀ ਹੋਈ ਆ, ਵੀ ਨਵੇਂ ਲਵਾਏ ਹੋਏ ਨੇ ਬਈ ਹਨਾ।
ਹਾਂਜੀ ਹਾਂਜੀ।
ਤੇ ਇਹ ਸਾਰਾ ਓਰੀਜਨਲ ਕੰਡੀਸ਼ਨ ਪੱਖੋਂ, ਇੰਜਨ ਪੱਖੋਂ ਸਾਰਾ ਓਰੀਜਨਲ।
ਓਰੀਜਨਲ ਜੀ, ਓਰੀਜਨਲ। ਸਾਰਾ ਵਧੀਆ ਜੀ, ਸਾਰਾ ਓਰੀਜਨਲ, ਹਾਂਜੀ।
ਸਤਾਨਵੇਂ ਮਾਡਲ ਹੈ।
ਹਾਂਜੀ ਹਾਂਜੀ।
ਮੂਰਲੇ ਟਾਇਰ ਤਾਂ ਜਮੀ ਨਵੇਂ ਆ ਗਏ ਹਨਾ, ਪਿਛਲੇ ਪੈਂਹਠ ਪੈਸੇ ਨੇ।
ਹਾਂਜੀ ਹਾਂਜੀ। ਪਿਛਲੇ ਪੈਂਹਠ ਪੈਸੇ ਨੇ ਜੀ। ਹਾਂਜੀ ਹਾਂਜੀ।
ਇਹਦਾ ਨੰਬਰ ਕਿੱਥੋਂ ਦਾ ਹੈਗਾ?
ਇਹਦਾ ਨੰਬਰ ਪੰਜਾਬ ਦਾ ਜੀ। ਟਾਇਰ ਨਵੇਂ ਨੇ ਜੀ।
ਤੇਰਾਂ ਦੇ ਟਾਇਰ ਬਿਲਕੁਲ ਨਵੇਂ ਨੇ, ਰਿੰਬਾ ਰੁੰਬਾ ਦਾ ਵੀ ਚੰਗਾ ਹੈਗਾ, ਸਿਸਟਮ ਇਹ ਤੇ ਵੀ ਲੱਗਿਆ ਹੋਇਆ, ਛਤਰੀ ਚੰਗੀ ਲੱਗੀ ਹੋਈ ਆ, ਇੰਜਨ ਪੱਖੋਂ ਪੂਰਾ ਵਧੀਆ ਤੇ ਰੇਟ ਵੀ ਬਿਲਕੁਲ ਜਾਇਜ਼ ਆ।
ਹਾਂਜੀ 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 ਹਾਂਜੀ। ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂਜੀ ਹਾਂਜੀ। ਰੇਟ ਵੀ ਜਮਾ ਜਾਇਜ਼ ਆ ਜੀ। ਜਾਇਜ਼ ਜਾਇਜ਼ ਆ, ਹਾਂਜੀ।
ਕਿੰਨਾ ਹੈਗਾ ਰੇਟ? ਮਿੱਤਰੋ ਧਾਲੀਵਾਲ ਟਰੈਕਟਰ ਤੇ ਆ ਗਏ ਪਿੰਡ ਕੈਦੂਪੁਰ, ਕੈਦੂਪੁਰ ਦੇ ਅੱਡੇ ਤੇ ਖੜੇ ਆ। ਨਾਭੇ ਤੋਂ ਭਾਦਸੋਂ ਜਿਹੜਾ ਰੋਡ ਜਾਂਦਾ ਹੈਗਾ ਉਹਦੇ ਉੱਤੇ ਖੜੇ ਆ ਬਾਈ ਹੈਪੀ ਕੋਲੇ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਵੀਰੇ। ਹੋਰ ਵੀਰ ਜੀ ਠੀਕ ਠਾਕ? ਵਧੀਆ ਵੀਰੇ, ਤੁਸੀਂ ਸੁਣਾਓ?
ਤੇ ਪਹਿਲਾਂ ਤਾਂ ਐਂ ਦੱਸੋ ਤੁਹਾਨੂੰ ਕੰਮ ਕਿੰਨਾ ਟਾਈਮ ਹੋ ਗਿਆ ਕਰਦੇ ਨੂੰ?
ਪੰਦਰਾਂ ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਪੰਦਰਾਂ ਸਾਲ ਤਾਂ ਤੁਹਾਨੂੰ ਤੁਹਾਨੂੰ ਕੰਮ ਹੋ ਗਏ ਕਰਦੇ ਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਕਿੰਨੇ ਟਰੈਕਟਰ ਨੇ ਆਪਣੇ ਕੋਲੇ?
ਆਪਣੇ ਕੋਲ ਹੈਗਾ ਜੀ ਤੇਰਾਂ ਚੌਦਾਂ ਟਰੈਕਟਰ ਜੀ।
ਤੇਰਾਂ ਚੌਦਾਂ ਟਰੈਕਟਰ ਹੈਗੇ ਨੇ ਤੇ ਮਤਲਬ ਜਿੰਨੇ ਹੋਣਗੇ ਸਾਰੇ ਕੰਡੀਸ਼ਨ ਪੱਖੋਂ ਚੰਗੇ ਹੋਣਗੇ, ਮਤਲਬ ਜਿਹੜੀ ਗੱਲ ਹੋਊ ਆਪਾਂ ਮੌਕੇ ਪਹਿਲਾਂ ਦੱਸਾਂਗੇ।
ਹਾਂਜੀ ਹਾਂਜੀ ਹਾਂਜੀ। ਚੰਗੇ, ਹਾਂਜੀ ਵੀਰ ਜੀ, ਚੰਗੇ। ਬਿਲਕੁਲ ਜੀ, ਉਹੀ, ਹਾਂਜੀ।
ਹਰੇਕ ਟਰੈਕਟਰ ਦੇ ਵਿੱਚੋਂ ਡਿਸਕਾਊਂਟ ਵੀ ਫੁੱਲ ਕਰਨਾ ਆਪਾਂ।
ਬਿਲਕੁਲ ਜੀ, ਹਾਂ। ਨਾਲੇ ਜਿਹੜੀ ਜਿਹੜੀ ਗੱਲ ਹੋਊ ਉਹੀ ਕਹਾਂਗੇ, ਵੱਧ ਕੇ ਘੱਟ ਕੇ ਗੱਲ ਕੋਈ ਨਹੀਂ ਕਹਿੰਦੇ ਜੀ।
ਬਸ ਠੀਕ ਹੈ।
ਹਾਂਜੀ ਹਾਂਜੀ।
ਤੇ ਕਿਹੜੇ ਟਰੈਕਟਰ ਤੋਂ ਸ਼ੁਰੂ ਕਰੀਏ ਫਿਰ?
ਆਪਾਂ ਫੋਰਡ ਤੋਂ ਸ਼ੁਰੂ ਕਰ ਲਓ ਜੀ।
ਫੋਰਡ ਛੱਤੀ ਸੌ ਕਿੰਨਾ ਮਾਡਲ ਆ ਬਾਈ ਇਹ?
ਅੱਸੀ ਮਾਡਲ ਆ ਵੀਰ ਜੀ।
ਅੱਸੀ ਮਾਡਲ ਹੈ, ਸਾਰਾ ਮੋਡੀਫਾਈ ਹੋਇਆ ਹੋਇਆ ਤੇ ਟਾਇਰਾਂ ਦੀ ਕੰਡੀਸ਼ਨ ਵੀ ਹੈਗੀ ਆ, ਮਤਲਬ ਸੱਤਰ ਅੱਸੀ ਪੈਸੇ ਨਾ।
ਹੋਇਆ ਵਾ, ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹਦੇ ਜੇ ਆਪਾਂ ਨੰਬਰ ਦੀ ਗੱਲ ਕਰੀਏ, ਨੰਬਰ ਕਿੱਥੋਂ ਦਾ ਇਹਦਾ?
ਨੰਬਰ ਪੰਜਾਬ ਦਾ ਵੀਰੇ।
ਪੰਜਾਬ ਦਾ ਨੰਬਰ ਹੈ।
ਹਾਂਜੀ।
ਤੇ ਇਹਨੂੰ ਜਿਹੜਾ ਕਲਰ ਹੋਇਆ ਉਹ ਵਧੀਆ ਹੋਇਆ,
ਵਧੀਆ ਹੋਇਆ ਵਾ, ਜ਼ਿਮੀਦਾਰ ਨਹੀਂ ਕਰਾਇਆ ਜੀ ਆਪਾਂ ਇਹਨੂੰ, ਕੁਛ ਨਹੀਂ ਕਰਾਇਆ ਜੀ, ਜ਼ਿਮੀਦਾਰ ਤੋਂ ਹੀ ਲੈ ਕੇ ਆਂਦਾ ਜੀ।
ਮਤਲਬ ਜ਼ਿਮੀਦਾਰ ਦਾ ਕਿਰਾਇਆ ਹੋਇਆ ਉੱਥੋਂ ਹੀ ਲੈ ਕੇ ਆਂਦਾ। ਕਿ ਤੇ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਇੱਕ ਲੱਖ ਪੈਂਤੀ ਹਜ਼ਾਰ ਰੁਪਇਆ।
ਇੱਕ ਲੱਖ ਪੈਂਤੀ ਹਜ਼ਾਰ ਰੁਪਏ ਜੀ।
ਤੇ ਜਿਹੜਾ ਆ ਮੈਸੀ ਖੜਾ ਹੈਗਾ
ਹਾਂਜੀ ਹਾਂਜੀ। ਇਹ ਮੈਸੀ ਵੀਰੇ ਸਤਾਨਵੇਂ ਮਾਡਲ ਆ।
ਸਤਾਨਵੇਂ ਮਾਡਲ ਆ, ਇਹ ਵੀ ਸਾਰਾ ਮੋਡੀਫਾਈ ਹੋਇਆ।
ਹਾਂਜੀ। ਮੋਡੀਫਾਈ ਹੋਇਆ ਵਾ ਜੀ।
ਮੈਂ ਕਹਿੰਦੇ ਹੁੰਦੇ ਨੇ ਵੀ ਮੈਸੀ ਲਿਆਉਣਾ ਤਾਂ ਵੀ ਮੋਡੀਫਾਈ ਕਰਾਵਾਂਗੇ, ਇੱਥੇ ਪਹਿਲੇ ਹੀ ਤਿਆਰ ਹੋਇਆ ਹੋਇਆ ਖੜਾ ਹੈਗਾ, ਟੂ ਕੇ ਦਾ ਪੇਂਟ ਹੋਇਆ ਹੋਇਆ, ਟਾਇਰਾਂ ਟੂਰਾਂ ਦੀ ਕੰਡੀਸ਼ਨ ਵੀ ਚੰਗੀ ਆ।
ਹਾਂਜੀ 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 ਹਾਂਜੀ। ਟੂ ਕੇ ਦਾ ਪੇਂਟ, ਹਾਂਜੀ। ਚੰਗੀ, ਹਾਂਜੀ
ਤੇ ਇੱਥੋਂ ਵੀ ਆਹ ਚੈੱਕ ਕਰ ਲਓ, ਤੇ ਆਹ ਰੇਸ ਰੂਸ ਵਗੈਰਾ ਸਾਰੀ। ਇਹ ਕਿੰਨਾ ਮਾਡਲ ਆ ਬਾਈ?
ਹਾਂਜੀ। ਸਤਾਨਵੇਂ ਵੀਰੇ।
ਸਤਾਨਵੇਂ ਮਾਡਲ ਆ। ਨੰਬਰ ਕਿੱਥੋਂ ਦਾ ਇਹਦਾ?
ਪੰਜਾਬ ਦਾ ਜੀ।
ਪੰਜਾਬ ਦਾ ਨੰਬਰ ਆ।
ਹਾਂਜੀ।
ਤੇ ਇਹ ਕਿੰਨੇ ਚ ਬਣ ਜੂਗਾ?
ਦੋ ਲੱਖ ਦਾ ਜੀ।
ਦੋ ਲੱਖ ਦਾ ਇਹ ਬਣ ਜੂਗਾ।
ਹਾਂਜੀ
ਤੇ ਇੱਧਰ ਹੈਗਾ ਫੋਰਡ ਛੱਤੀ ਦਸ।
ਹਾਂਜੀ।
ਤੇ ਪੱਟੀ ਪਹਿਲਾਂ ਤਾਂ ਇੱਥੋਂ ਚੈੱਕ ਕਰਾ ਮੱਥਾ। ਇਹ ਬਾਈ ਸਾਰਾ ਓਰੀਜਨਲ, ਸਾਰਾ ਆਲ ਓਰੀਜਨਲ ਹੈ।
ਸਾਰਾ ਆਲ ਓਰੀਜਨਲ ਜੀ। ਹਾਂਜੀ ਹਾਂਜੀ।
ਤੇ ਮਾਡਲ ਕਿੰਨਾ ਹੈਗਾ?
ਉੱਨੀ ਸੌ ਨੱਬੇ ਜੀ।
ਉੱਨੀ ਸੌ ਨੱਬੇ ਦਾ ਮਾਡਲ ਆ। ਆ ਰੇਸ ਵਗੈਰਾ ਜਿਵੇਂ ਹੁਣ ਅੱਜ ਕੱਲ੍ਹ ਦੇ ਲਾਉਂਦੇ ਨੇ ਸਰਹੰਦ ਜਾਣ ਵਾਸਤੇ, ਉਹ ਪਹਿਲਾਂ ਹੀ ਲੱਗੀ ਹੋਈ ਆ।
ਹਾਂ ਹਾਂ, ਪਹਿਲਾਂ ਹੀ ਲੱਗੀ ਵੀ ਹੈ, ਹਾਂਜੀ ਹਾਂਜੀ।
ਠੀਕ ਆ। ਟਾਇਰਾਂ ਦੀ ਕੰਡੀਸ਼ਨ ਹੈਗੀ ਆ ਇਹਦੀ,
ਨਵੇਂ ਵਾਂਗੂ ਨੇ ਜੀ, ਪਿਛਲੇ ਟਾਇਰ ਤਾਂ ਨਵੇਂ ਨੇ, ਅਗਲੇ ਵੀ ਨਵੇਂ, ਅਗਲੇ ਅੱਧੇ ਅਗਲੇ ਅੱਧੇ ਨਾਲੋਂ ਵੱਧ ਨੇ ਜੀ।
ਪਿਛਲੇ ਟਾਇਰ ਤਾਂ ਨਵੇਂ ਨੇ, ਅੱਗੇ ਅਗਲੇ ਤੋਂ ਵੱਧ ਨੇ। ਆਹ ਰਿੰਬਰ ਰੁੰਬਾ ਦਾ ਚੈੱਕ ਕਰਾ ਦੇ ਪੱਟੀ।
ਹਾਂਜੀ ਹਾਂਜੀ।
ਹੂੰ।
ਤੇ ਪਿੱਛੇ ਹੁੱਕ ਆ ਜਿਹੜੀ ਜਮਾ ਨਵੀਂ ਲੱਗੀ ਪਈ ਆ ਫਾਰਮ ਵਾਲੀ ਦੀ ਹਨਾ, ਜਮਾ ਹੁੱਕ ਨਵੀਂ ਲੱਗੀ ਹੋਈ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਹਾਂ, ਮਰਾਟਾਂ ਮਰੂਟਾਂ ਦਾ ਬਹੁਤ ਨਵਾਂ ਟਰੈਕਟਰ ਹੈ ਜੀ, ਬਹੁਤ ਸੋਹਣਾ ਟਰੈਕਟਰ ਹੈ ਜੀ, ਬਹੁਤ ਸਾਹਮਣੇ ਟਰੈਕਟਰ ਹੈ ਜੀ।
ਟਿਊਬਾਂ ਟਾਬਾਂ ਟਿਊਬਾਂ ਟਾਬਾਂ ਹਾਂ ਸਿਸ ਪੰਜਾਬ ਦਾ ਨੰਬਰ ਆ, ਲੁਧਿਆਣੇ ਦਾ ਨੰਬਰ ਆ, ਸਿਸਟਮ ਵਗੈਰਾ ਛਤਰੀ ਵਗੈਰਾ ਚੰਗੀ ਲੱਗੀ ਹੋਈ ਆ।
ਹਾਂਜੀ ਹਾਂਜੀ ਹਾਂਜੀ, ਚੰਗੀ ਹੈ। ਹਾਂਜੀ ਹਾਂਜੀ।
ਤੇ ਜੇ ਆਪਾਂ ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ,
ਇਹਦਾ ਦੋ ਲੱਖ ਚਾਲੀ ਹਜ਼ਾਰ ਜੀ।
ਦੋ ਲੱਖ ਚਾਲੀ ਹਜ਼ਾਰ।
ਹਾਂਜੀ।
ਤੇ ਜਿਹੜਾ ਸਵਰਾਜ ਅੱਠ ਸੌ ਪਚਵੰਜਾ ਖੜਾ, ਇਹ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਇੱਕ ਹੈ ਵੀਰੇ।
ਦੋ ਹਜ਼ਾਰ ਇੱਕ ਮਾਡਲ ਆ।
ਹਾਂਜੀ, ਡੀਲਕਸ ਮਾਡਲ
ਕੰਡੀਸ਼ਨ ਤੇ ਦੋ ਹਜ਼ਾਰ ਇੱਕ ਮਾਡਲ ਆ, ਬਾਕੀ ਸਾਰਾ ਹੋਰ ਇਕੱਲਾ ਉੱਪਰ ਉੱਪਰ ਹੋਇਆ ਹੋਇਆਗਾ।
ਉਹ ਹੋਇਆ ਵਾ। ਹਾਂਜੀ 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 ਹਾਂਜੀ
ਵਿੱਚੋਂ ਆਪਾਂ ਕੰਡੀਸ਼ਨ ਚੈੱਕ ਕਰਾ ਦਿੰਦੇ ਆ, ਪੱਟੀ ਕਰਾਈ ਚੈੱਕ ਇੰਜਨ ਦੀ। ਲੋ ਵੀ ਸੱਜਣੋ, ਤੇ ਦੋ ਹਜ਼ਾਰ ਇੱਕ ਤਾਂ ਮਾਡਲ ਆ ਗਿਆ ਬਾਈ। ਇੰਜਨ ਗੇਅਰ ਪੱਖੋਂ ਚਾਹੇ ਚਾਹੇ ਬਾਹ ਕੇ ਲੈ ਕੇ ਚੈੱਕ ਕਰਕੇ ਲੈ ਜਾਣਾ।
ਹਾਂਜੀ, ਬਹੁਤ ਵਧੀਆ ਜੀ, ਪੂਰੀ ਤਸੱਲੀ ਵਾਲਾ ਜੀ। ਪੈਸੇ ਵਾਹ ਕੇ ਲੈ ਕੇ ਜਾ। ਹਾਂਜੀ ਹਾਂਜੀ ਹਾਂਜੀ
ਤੇ ਰਿੰਬਾ ਰੂੰਬਾ ਦਾ ਵੀ ਚੈੱਕ ਕਰਾ ਦੇ, ਬਟ ਸਿਸਟਮ ਇਹ ਤੇ ਵੀ ਲੱਗਿਆ ਹੋਇਆ ਹੈਗਾ।
ਹਾਂਜੀ ਹਾਂਜੀ
ਆ ਪਿੱਛੋਂ ਹੁੱਕ ਦਿਖਾਈ, ਹੁੱਕ ਜਮਾ ਨਵੀਂ ਲੱਗੀ ਹੋਈ ਆ।
ਹਾਂਜੀ ਹਾਂਜੀ
ਲਓ ਵੀ ਜਮਾ ਹੁੱਕ ਜਮਾ ਲੱਗੀ ਹੋਈ ਆ, ਵੀ ਨਵੇਂ ਲਵਾਏ ਹੋਏ ਨੇ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਹੁਣ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ, ਦੋ ਲੱਖ ਚਾਲੀ ਹਜ਼ਾਰ ਰੁਪਇਆ, ਤੇ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਦੋ ਲੱਖ ਚਾਲੀ ਹਜ਼ਾਰ ਜੀ। ਹਾਂਜੀ, ਹੋ ਜੂ। ਹਾਂਜੀ ਵੀਰ ਜੀ, ਹੋ ਜੂ।
ਲਓ ਵੀ ਸੱਜਣੋ, ਬਣੇ ਰਹੋ, ਹਜੇ ਤੁਹਾਨੂੰ ਮਹਿੰਦਰਾ ਦਿਖਾਉਣੇ ਆ। ਇੱਧਰ ਮਹਿੰਦਰਾ ਕਤਾਰ ਲਾਈ ਪਈ ਆ ਇੱਧਰ ਮਹਿੰਦਰਾ ਦੀ। ਬਈ ਜਿਹੜਾ ਆ ਮਹਿੰਦਰਾ ਦੋ ਸੌ ਪੈਂਹਠ ਆ ਗਿਆ, ਇਹ ਕਿੰਨਾ ਮਾਡਲ ਆ?
ਦੋ ਹਜ਼ਾਰ ਦੋ ਮਾਡਲ ਵੀਰੇ।
ਦੋ ਹਜ਼ਾਰ ਦੋ ਮਾਡਲ ਆ, ਤੇ ਇਹਦਾ
ਹਾਂਜੀ, ਹਰਿਆਣੇ ਹਰਿਆਣੇ ਦਾ ਨੰਬਰ ਆ, ਪਹਿਲੇ ਮਾਲਕਾਂ ਦਾ ਜੀ।
ਹਰਿਆਣੇ ਦਾ ਨੰਬਰ ਆ, ਪਹਿਲੇ ਮਾਲਕ ਦੇ ਨਾਮ ਆ।
ਹਾਂਜੀ ਹਾਂਜੀ,
ਤੇ ਇਹ ਸਾਰਾ ਓਰੀਜਨਲ, ਕੰਡੀਸ਼ਨ ਪੱਖੋਂ ਇੰਜਨ ਪੱਖੋਂ ਸਾਰਾ ਓਰੀਜਨਲ, ਤੇ ਛਤਰੀ ਵਗੈਰਾ ਚੰਗੀ ਲੱਗੀ ਹੋਈ ਆ।
ਓਰੀਜਨਲ ਜੀ, ਓਰੀਜਨਲ, ਸਾਰਾ ਵਧੀਆ ਜੀ, ਸਾਰਾ ਓਰੀਜਨਲ। ਹਾਂਜੀ ਹਾਂਜੀ ਹਾਂਜੀ।
ਤੇ ਜੇ ਹੁਣ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ,
ਇਹਦਾ ਡਿਮਾਂਡ ਵੀਰੇ ਆ ਦੋ ਲੱਖ ਰੁਪਏ ਦਾ, ਦੋ ਲੱਖ ਦਾ।
ਪੂਰੇ ਦੋ ਲੱਖ ਰੁਪਈਆ। ਲਓ ਵੀ ਸੱਜਣੋ, ਇਹ ਸਰਪੰਚ ਮਾਡਲ ਆ ਗਿਆ ਨਾ, ਮਹਿੰਦਰਾ ਦੋ ਸੌ ਪੈਂਹਠ ਪੂਰੇ ਦੋ ਲੱਖ ਚ ਬਣ ਜੂ।
ਹਾਂਜੀ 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 ਹਾਂਜੀ।
ਜਿਹੜਾ ਆ ਖੜਾ ਚਾਰ ਸੌ ਪਝੱਤਰ ਬਾਈ,
ਇਹ ਵੀਰੇ ਸਤਾਨਵੇਂ ਮਾਡਲ ਆ ਜੀ।
ਸਤਾਨਵੇਂ ਮਾਡਲ ਹੈ।
ਹਾਂਜੀ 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 ਹਾਂਜੀ, ਪਿਛਲੇ ਪੈਂਹਠ ਪੈਸੇ ਨੇ ਜੀ।
ਮੂਰਲੇ ਟਾਇਰ ਤਾਂ ਜਮੀ ਨਵੇਂ ਆ ਗਏ ਹਨਾ, ਪਿਛਲੇ ਪੈਂਹਠ ਪੈਸੇ ਨੇ।
ਹਾਂਜੀ ਹਾਂਜੀ।
ਇਹਦਾ ਨੰਬਰ ਕਿੱਥੋਂ ਦਾ ਹੈਗਾ?
ਇਹਦਾ ਨੰਬਰ ਪੰਜਾਬ ਦਾ ਜੀ, ਪਹਿਲੇ ਮਾਲਕਾਂ ਦਾ, ਫਤਿਹਗੜ੍ਹ ਸਾਹਿਬ ਦਾ ਜੀ।
ਇਹਦਾ ਨੰਬਰ ਪੰਜਾਬ ਦਾ ਹੈਗਾ, ਫਤਿਹਗੜ੍ਹ ਸਾਹਿਬ ਦਾ ਨੰਬਰ ਆ, ਪਹਿਲੇ ਮਾਲਕਾਂ ਦਾ ਹੈਗਾ।
ਹਾਂਜੀ ਹਾਂਜੀ। ਇੱਕ ਲੱਖ ਰੇਟ ਇਹਦਾ ਇੱਕ ਲੱਖ ਪਚਾਸੀ ਹਜ਼ਾਰ ਰੁਪਏ।
ਠੀਕ ਆ, ਰੇਟ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ। ਤੇ ਜਿਹੜਾ ਇੱਧਰ ਆ ਖੜਾ ਚਾਰ ਸੌ ਪਝੱਤਰ,
ਹਾਂਜੀ ਹਾਂਜੀ। ਇਹ ਵੀਰੇ ਐਮਪੀ ਨੰਬਰ ਹੈ, ਪੰਜਾਬ 'ਚ ਨੌ ਹੈ,
ਐਮਪੀ ਨੰਬਰ ਆ, ਪੰਜਾਬ ਚ ਨੌ ਆ, ਤੇ
ਤੇ ਪਿਛਲੇ ਤੇਰਾਂ ਟਾਇਰ ਨਵੇਂ ਨੇ ਜੀ।
ਤੇਰਾਂ ਦੇ ਟਾਇਰ ਬਿਲਕੁਲ ਨਵੇਂ ਨੇ, ਰਿੰਬਾ ਰੂੰਬਾ ਦਾ ਵੀ ਚੰਗਾ ਹੈਗਾ, ਸਿਸਟਮ ਇਹ ਤੇ ਵੀ ਲੱਗਿਆ ਹੋਇਆ, ਛਤਰੀ ਚੰਗੀ ਲੱਗੀ ਹੋਈ ਆ।
ਹਾਂਜੀ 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 ਹਾਂਜੀ।
ਤੇ ਇਹ ਸਾਰਾ ਓਰੀਜਨਲ ਹੈ, ਇਹ ਸੌ ਤੇ ਮਗਰਾਟਾਂ ਦਾ ਤਿਆਰ ਹੋਇਆ ਹੋਇਆ, ਬਾਕੀ ਬੋਡੀ ਲਾਈਨ ਦਾ ਥੱਲੋਂ ਸਾਰਾ ਓਰੀਜਨਲ ਹੈ।
ਇਹ ਤਿਆਰ ਹੋਇਆ ਵਾ ਜੀ, ਸੌ ਮਰਾਟਾਂ ਦਾ ਤਿਆਰ ਹੋਇਆ ਵਾ, ਤਿਆਰ ਹੋਇਆ ਵਾ, ਸਾਰਾ ਨਾਲ ਦਾ ਜੀ।
ਤੇ ਜੇ ਹੁਣ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ।
ਇੱਕ ਲੱਖ ਪੈਂਹਠ ਹਜ਼ਾਰ ਰੁਪਏ ਜੀ। ਹਾਂਜੀ।
ਤੇ ਜਿਹੜਾ ਆ ਖੜਾ ਹੈਗਾ ਮਹਿੰਦਰਾ ਚਾਰ ਸੌ ਪਝੱਤਰ,
ਇਹਦੀ ਵੀ ਸੌ ਮਰਾਟ ਤਿਆਰ ਹੋਏ ਵੀ ਨੇ ਜੀ, ਦੋ ਹਜ਼ਾਰ ਇੱਕ ਮਾਡਲ ਹੈ, ਪੰਜਾਬ ਨੰਬਰ ਹੈ ਜੀ।
ਹਾਂਜੀ ਪੰਜਾਬ ਦਾ ਨੰਬਰ ਆ, ਤੇ ਟਾਇਰ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਮਤਲਬ ਅੱਸੀ ਪਚਾਸੀ ਪੈਸੇ ਨਾ।
ਹਾਂਜੀ, ਪਚਾਸੀ ਪੈਸੇ। ਹਾਂ,
ਤੇ ਜੇ ਹੁਣ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ,
ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਜੀ।
ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ।
ਹਾਂਜੀ।
ਤੇ ਜਿਹੜਾ ਆ ਖੜਾ ਸੋਨਾਲੀਕਾ ਪੰਜਾਹ ਦੋ, ਨੰਬਰ ਹਰਿਆਣੇ ਦਾ ਹੈਗਾ।
ਇਹ ਦੋ ਦੋ ਹਜ਼ਾਰ ਅੱਠ ਮਾਡਲ ਹੈ ਜੀ, ਨੰਬਰ ਹਰਿਆਣੇ ਦਾ, ਦੋ ਲੱਖ ਦਸ ਹਜ਼ਾਰ ਦਾ ਜੀ।
ਇਹ ਇੰਜਨ ਪੱਖੋਂ ਕਿਵੇਂ ਆ ਬਾਈ?
ਇੰਜਣ ਪੱਖੇ ਤੋਂ ਬਹੁਤ ਵਧੀਆ ਜੀ, ਬਹੁਤ ਵਧੀਆ।
ਇੰਜਨ ਪੱਖੋਂ ਪੂਰਾ ਵਧੀਆ, ਤੇ ਰੇਟ ਵੀ ਬਿਲਕੁਲ ਜਾਇਜ਼ ਆ।
ਹਾਂਜੀ ਹਾਂ, ਰੇਟ ਵੀ ਜਮਾ ਜਾਇਜ਼ ਹੈ ਜੀ, ਜਾਇਜ਼ ਜਾਇਜ਼ ਆ। ਹਾਂਜੀ, ਦੋ ਲੱਖ ਦਸ ਹਜ਼ਾਰ ਜੀ।
ਕਿੰਨਾ ਹੈਗਾ ਰੇਟ? ਲਓ ਵੀ ਸੱਜਣੋ, ਪੂਰੇ ਦੋ ਚ ਦੇ ਦਈਏ।
ਦੇ ਦਿਓ ਜੀ, ਦੇ ਦਿਓ।
ਲਓ ਵੀ ਸੱਜਣੋ, ਪੂਰੇ ਦੋ ਲੱਖ ਚ ਬਣ ਜੂ ਸੋਨਾਲੀਕਾ ਪੰਜਾਹ ਦਾ। ਤੇ ਇੱਕ ਬਾਈ ਜਿਹੜਾ ਤੁਹਾਡਾ ਮੋਬਾਈਲ ਨੰਬਰ ਆ ਉਹ ਦੱਸ ਦਿਓ।
ਹਾਂਜੀ ਹਾਂਜੀ। ਅਠਾਨਵੇਂ ਇੱਕ ਸੌ ਬਿਆਲੀ ਵੀਰੇ, ਸੱਠ ਇੱਕ ਸੌ ਤਰਾਨਵੇਂ।
ਅਠਾਨਵੇਂ ਇੱਕ ਸੌ ਬਿਆਲੀ ਸੱਠ ਇੱਕ ਸੌ ਤਰਾਨਵੇਂ। ਬਾਕੀ ਬਾਈ ਹੈਪੀ ਦਾ ਜਿਹੜਾ ਨੰਬਰ ਉੱਪਰ ਟਰੈਕਟਰ 'ਚ ਚੱਲੀ ਜਾਂਦਾ, ਜਿਨ੍ਹਾਂ ਨੇ ਵੀ ਕੋਈ ਵੀ ਟਰੈਕਟਰ ਲੈਣਾ ਕਰ ਲਿਓ ਸੰਪਰਕ। ਜੇ ਕਿਸੇ ਨੇ ਟਰੈਕਟਰ।